ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਇੱਕ ਵਾਰ ਫਿਰ ਤੁਹਾਡਾ ਸਾਡੇ ਬਲੌਗ ਵਿੱਚ ਸਵਾਗਤ ਆ। ਅੱਜ ਵਿੱਕੀ ਆਪਾਂ ਕਿੱਥੇ ਚੱਲੇ ਆ?
ਅੱਜ ਆਪਾਂ ਚੱਲੇ ਆਂ ਜੀ ਲਿੱਟਾਂ ਪਿੰਡ ਵਿੱਚ।
ਲਿੱਟਾਂ ਪਿੰਡ, ਸਾਡੇ ਭਰਾ ਨੇ ਪਿੰਡ ਸਪਾਂਸਰ ਕੀਤਾ ਆ। ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਕਿਹੜੇ-ਕਿਹੜੇ ਰਸਤੇ ਵਿੱਚ ਪਿੰਡ ਪੈਂਦੇ ਆ, ਸਾਡੇ ਨਾਲ ਕਿਹੜੇ-ਕਿਹੜੇ ਕੀ ਵਾਪਰਦਾ, ਅੱਜ ਤੁਹਾਨੂੰ ਸਾਰਾ ਕੁਝ ਇਸ ਬਲੌਗ ਵਿੱਚ ਦਿਖਾਵਾਂਗੇ।
ਲਿੱਟਾਂ ਪਿੰਡ ਹੈਗਾ ਜੀ ਗੜ੍ਹਦੀਵਾਲ ਤੋਂ ਕੁਛ 10-12 ਕਿਲੋਮੀਟਰ ਸ਼ਾਇਦ ਅੱਗੇ ਹੋਵੇ। ਆਪਾਂ ਵੀ ਪਹਿਲੀ ਵਾਰੀ ਚੱਲੇ ਇਸ ਏਰੀਏ ਦੇ ਵਿੱਚ ਤੇ ਆਪਾਂ ਕਦੀ ਗਏ ਨਹੀਂ ਇਸ ਏਰੀਏ 'ਚ।
ਹਾਂਜੀ, ਕਿਹੜੇ-ਕਿਹੜੇ ਰਸਤੇ ਵਿੱਚ ਸਾਨੂੰ ਪਿੰਡ ਪੈਂਦੇ ਆ, ਤੁਹਾਨੂੰ ਅੱਜ ਸਾਰੇ ਪਿੰਡ ਦਿਖਾਵਾਂਗੇ। ਤੇ ਵਿੱਕੀ, ਚੱਲੀਏ ਫੇਰ?
ਚਲੋ ਜੀ ਚਲੋ, ਆਪਾਂ ਅੱਜ ਜਾਵਾਂਗੇ ਗੜ੍ਹਦੀਵਾਲ ਤੋਂ ਲਿੱਟਾਂ ਤੇ ਦੇਖਦੇ ਹਾਂ ਇੱਥੋਂ ਕਿੰਨੇ ਕਿਲੋਮੀਟਰ। ਇੱਥੋਂ ਜਿਹੜਾ ਮੈਪ ਆ 26 ਕਿਲੋਮੀਟਰ ਸ਼ੋ ਕਰਨ ਡਿਆ ਆ।
ਬਿਲਕੁਲ ਜੀ ਬਿਲਕੁਲ। ਇਹ ਸਪਾਂਸਰ ਕੀਤਾ, ਸਾਡੇ ਭਰਾ ਬਾਹਰ ਬੈਠੇ ਹੋਏ ਆ, ਉਹਨਾਂ ਨੇ ਇਹ ਪਿੰਡ ਸਪਾਂਸਰ ਕੀਤਾ ਆ, ਕਿਉਂਕਿ ਸਾਨੂੰ ਸਾਡੇ ਭਰਾਵਾਂ ਨਾਲ ਸਾਨੂੰ ਬਹੁਤ ਪਿਆਰ ਆ, ਕਿਉਂਕਿ ਸਾਡੇ ਭਰਾ ਇੱਕ ਆਵਾਜ਼ ਮਾਰਦੇ ਆ, ਸਾਨੂੰ ਜਾਣਾ ਪੈਂਦਾ ਹੈ, ਹਨਾ?
ਤੇ ਜੇਕਰ ਤੁਸੀਂ ਵੀ ਆਪਣੇ ਪਿੰਡ ਦੀ ਵੀਡੀਓ ਬਣਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ, ਤਾਂ ਜੀ ਸਾਨੂੰ ਕਾਲ ਕਰ ਸਕਦੇ ਹੋ। ਨੰਬਰ ਤੁਹਾਨੂੰ ਪਤਾ ਹੀ ਹੁੰਦਾ ਸਾਡਾ, ਸਕਰੀਨ ਤੇ ਚੱਲਦਾ ਹੀ ਰਹਿੰਦਾ ਆ।
ਜੇ ਕਿਸੇ ਨੇ ਆਪਣਾ ਪਿੰਡ ਸਪਾਂਸਰ ਕਰਾਉਣਾ ਹੋਵੇ, ਖਾਸ ਕਰਕੇ ਪਿੰਡ ਦੇ ਜਿਹੜੇ NRI ਵੀਰ ਆ ਬਾਹਰ ਬੈਠੇ ਆ, ਜਾਂ ਫਿਰ ਪਿੰਡ ਦਾ ਜਿੱਦਾਂ ਨੌਜਵਾਨ ਇਕੱਠੇ ਹੋ ਕੇ ਪਿੰਡ ਸਪਾਂਸਰ ਕਰਾ ਲੈਂਦੇ ਆ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਚੱਲੀਏ ਵਿੱਕੀ?
ਚਲੋ ਜੀ ਚਲੋ।
ਓਕੇ।
ਇਸ ਵਕਤ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਧਾਲਾ ਸ਼ੇਖਾਂ, ਜੋ ਕਿ ਝਾਵਾਂ ਤੋਂ ਸਿਰਫ ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ।
ਬਿਲਕੁਲ ਜੀ ਬਿਲਕੁਲ। ਲਓ ਜੀ, ਮਸੀਤੀ ਪਿੰਡ ਤੋਂ ਹੁੰਦੇ ਹੋਏ ਅਸੀਂ ਸਕਰਾਲੇ ਵਿੱਚੋਂ ਦੀ ਹੋ ਕੇ ਆਪਾਂ ਗੜ੍ਹ ਨੂੰ ਚਲਾਂਗੇ।
ਸਤਿੰਦਰ, ਆਪਾਂ ਕਿੱਧਰ ਦੀ ਜਾਈਏ? ਢੋਲਵਾਹਾ, Tanda To ਢੋਲਵਾਹਾ ਰੋਡ ਜਿਹੜਾ ਜਾਂਦਾ ਤੇ ਸੜਕ ਨੂੰ, ਉੱਧਰ ਦੀ ਆਪਾਂ ਗੜ੍ਹ ਨੂੰ ਨਿਕਲੀਏ ਜਾਂ ਸਕਰਾਲੇ ਵਿੱਚ ਦੀ ਜਾਣਾ ਆ?
ਮੈਂ ਕਹਿੰਦਾ ਵਿੱਕੀ, ਆਪਾਂ ਪਿੰਡਾਂ ਪਿੰਡਾਂ ਵਿੱਚ ਦੀ ਹੁੰਨੇ ਆ, ਕਿਉਂਕਿ ਸਾਡੇ ਬਹੁਤ ਸਾਰੇ ਸੱਜਣ ਮਿੱਤਰ ਸਾਡੇ ਇਸ ਪੇਜ ਨਾਲ ਜੁੜੇ ਹੋਏ ਹਨ। ਸ਼ਾਇਦ ਕੋਈ ਨਾ ਕੋਈ ਸਾਡਾ ਦੇਖਣ ਵਾਲਾ ਕੋਈ ਨਾ ਕੋਈ ਪਿੰਡ ਤੋਂ ਜੁੜਿਆ ਹੀ ਹੁੰਦਾ ਆ।
ਜੁੜਿਆ ਹੀ ਹੁੰਦਾ, ਬਿਲਕੁਲ ਬਿਲਕੁਲ।
ਤੇ ਆਪਾਂ ਪਿੰਡਾਂ ਪਿੰਡਾਂ ਵਿੱਚੋਂ ਦੀ ਚੱਲਦੇ ਆ।
ਪਿੰਡਾਂ ਪਿੰਡਾਂ ਵਿੱਚ ਦੀ ਜਾਂਦੇ ਆ। ਚੱਲ ਫੇਰ ਖਿੱਚ ਲੈ ਹੁਣ ਥੋੜ੍ਹਾ ਜਿਹਾ।
ਓਕੇ। ਉਹ ਏਅਰਪੋਰਟ ਦੇਖ ਲੈ।
ਸਤਿੰਦਰ, ਆਪਾਂ ਇਸ ਵਕਤ ਕਿੱਥੇ ਪਹੁੰਚ ਗਏ ਆ?
ਇਸ ਵਕਤ ਅਸੀਂ ਸੈਨਪੁਰ ਅੱਡੇ ਤੇ ਵਿੱਕੀ ਪਹੁੰਚ ਗਏ ਆ।
ਸੈਨਪੁਰ ਅੱਡੇ ਤੇ ਪਹੁੰਚ ਚੁੱਕੇ ਆ।
ਪਰ ਆਪਾਂ ਤੇਲ ਪਵਾ ਕੇ ਫਿਰ ਵਾਪਸ ਆਉਣਾ।
ਤੇਲ ਪਵਾ ਕੇ ਆਪਾਂ ਵਾਪਸ ਆ ਗਏ, ਫੇਰ ਸਕਰਾਲੇ ਵਿੱਚ ਦੀ ਹੋਣਾ।
ਸਕਰਾਲੇ ਵਿੱਚੋਂ ਦੀ ਹੋ ਕੇ ਫਿਰ ਆਪਾਂ ਅਗਲੀ ਕਾਰਵਾਈ ਕਰਾਂਗੇ।
ਠੀਕ ਆ।
ਲਓ ਜੀ ਮਿੱਤਰੋ, ਅਸੀਂ ਤੇਲ ਪਵਾਉਣ ਲਈ ਰੁਕੇ ਸੈਨਪੁਰ ਅੱਡੇ ਤੇ। ਸਾਡੇ ਲੱਕੀ ਭਾਜੀ ਹੁਣੀ ਮਿਲ ਗਏ, ਸਾਡੀਆਂ ਵੀਡੀਓ ਵੀ ਦੇਖਦੇ ਆ ਤੇ ਸਾਡੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਕਰਦੇ ਆ। ਬਾਈ, ਕੀ ਹਾਲ ਚਾਲ ਆ?
ਵਧੀਆ ਵਧੀਆ ਜੀ।
ਬਾਈ, ਕਿੱਦਾਂ ਲੱਗਦੀ ਸਾਡੀਆਂ ਵੀਡੀਓ?
ਬਹੁਤ ਅੱਛੀ।
ਤੇ ਲਓ ਜੀ ਮਿੱਤਰੋ, ਆਪਾਂ ਸਕਰਾਲੇ ਪਿੰਡ ਦੇ ਵਿੱਚੋਂ ਦੀ ਆ ਤਾਂ ਗਏ ਆ, ਪਰ ਸੜਕਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਵਿੱਕੀ, ਕੀ ਕਹਿਣਾ ਚਾਹੁੰਦਾ?
ਮੈਂ ਕਿਹਾ ਸੜਕਾਂ ਦੇ ਹਾਲਾਤ ਇਦਾਂ ਦੇਖ ਕੇ ਲੱਗਦਾ ਮੰਗਲ ਗ੍ਰਹਿ ਤੇ ਆ ਗਏ ਹੁੰਦੇ ਤੇ ਸੜਕਾਂ ਨਹੀਂ ਬਣੀਆਂ ਹੁੰਦੀਆਂ ਕਦੀ।
ਬਿਲਕੁਲ ਬਿਲਕੁਲ, ਸੜਕ ਦੇ ਹਾਲਾਤ ਕੋਈ ਬਾਹਲੇ ਠੀਕ ਨਹੀਂ ਹੈਗੇ।
ਬਹੁਤ ਮਾੜੇ ਹਾਲਾਤ ਆ ਸਕਰਾਲੇ ਤੋਂ ਵਿੱਚ ਦੀ ਜਾਂਦਿਆਂ ਨੂੰ। ਜਦੋਂ ਬੈਰਮਪੁਰ, ਕਿਹੜਾ ਪਿੰਡ ਆਉਂਦਾ ਗਾ? ਬੈਰਮਪੁਰ ਹੀ ਹੁੰਦਾ ਕਿ?
ਬੈਰਮਪੁਰ, ਹਾਂ, ਬੈਰਮਪੁਰ।
ਤੇ ਪਿੰਡ ਤਾਂ ਸਾਨੂੰ ਪਤਾ ਨਹੀਂ ਕਿਹੜਾ ਹੋਣਾ, ਕਿਉਂਕਿ ਆਪਾਂ ਵੀ ਬਹੁਤ ਘੱਟ ਆਏ ਇੱਧਰਲੇ ਪਿੰਡਾਂ ਦੇ ਵਿੱਚ।
ਵਿੱਕੀ, ਲੈ ਆ ਕੈਮਰਾ ਨਾਲ ਹੀ। ਇਸ ਟਾਈਮ ਅਸੀਂ ਪਹੁੰਚ ਗਏ ਆ ਪਿੰਡ ਪੰਡੋਰੀ, ਗੜ੍ਹਦੀਵਾਲ, ਦਾਰਾਪੁਰ, ਮੱਲੀਆ, ਰੂਪੋਵਾਲ। ਤੇ ਹੁਣ ਆਪਾਂ ਚੱਲਾਂਗੇ ਮੱਲੀਆ ਰੂਪੋਵਾਲ ਵੱਲ ਨੂੰ, ਹਨਾ ਵਿੱਕੀ?
ਨਹੀਂ ਨਹੀਂ, ਆਪਾਂ ਗੜ੍ਹਦੀਵਾਲ ਜਾਣਾ ਮਾਮਾ ਸਿੱਧਾ।
ਹਾਂ, ਸੌਰੀ, ਆਪਾਂ ਗੜ੍ਹਦੀਵਾਲ ਨੂੰ ਸਿੱਧਾ ਹੀ ਚੱਲਾਂਗੇ। ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਤੁਹਾਨੂੰ ਪਿੰਡ ਦੱਸਾਂਗੇ ਕਿਹੜੇ ਰਸਤੇ ਵਿੱਚ ਸਾਨੂੰ ਪੈਂਦੇ ਆ, ਤੁਹਾਨੂੰ ਸਾਰੇ ਹੀ ਪਿੰਡ ਦੱਸਾਂਗੇ ਆਪਾਂ। ਮੈਂ ਕਿਹਾ ਵਿੱਕੀ, ਸੜਕਾਂ ਦੇ ਬਾਹਲੇ ਹਾਲਾਤ ਮਾੜੇ ਆ ਇੱਧਰ ਪਿੰਡਾਂ ਵੱਲ।
ਬਹੁਤ ਮਾੜੇ ਹਾਲਾਤ ਆ, ਯਾਨੀ ਕਿ ਆਪਾਂ 3 ਤੋਂ 4-5 ਕਿਲੋਮੀਟਰ ਆ ਗਏ ਆ। ਹਾਂ। ਤੇ ਸਾਨੂੰ ਕਿਲੋਮੀਟਰ ਲਗਾਤਾਰ ਸੜਕ ਨਹੀਂ ਮਿਲੀ, ਬਿਲਕੁਲ। ਜਿੰਨੇ ਟੋਏ ਮਿਲੇ ਆ।
ਹਾਏ ਹਾਏ। ਤੇ ਅਸੀਂ ਤੁਹਾਡੀ ਖਾਤਰ ਇੱਧਰ ਦੀ ਪਾ ਲਿਆ ਕਿ ਆਪਣੇ ਸੱਜਣ ਮਿੱਤਰਾਂ ਨੂੰ ਪਿੰਡ ਦਿਖਾਉਣੇ ਆ। ਕੋਈ ਨਾ ਕੋਈ ਸਾਡਾ ਸੱਜਣ ਮਿੱਤਰ ਕੋਈ ਨਾ ਕੋਈ ਪਿੰਡ ਤੋਂ ਹੋਊਗਾ ਹੀ। ਅਸੀਂ ਉਹ ਖੁਸ਼ੀ ਤੁਹਾਨੂੰ ਖੁਸ਼ ਕਰਨ ਲਈ ਇੱਧਰ ਨੂੰ ਪਿੰਡਾਂ ਵਿੱਚ ਪਾ ਲਿਆ, ਪਰ ਹੁਣ ਵੀਡੀਓ ਸ਼ੇਅਰ ਕਰ ਦਿਓ। ਪਿੰਡ ਪਤਾ ਨਹੀਂ ਕਿਹੜਾ ਆ, ਕਮੈਂਟ ਕਰਕੇ ਆਪ ਹੀ ਦੱਸ ਦਿਓ। ਤੇ ਕਿਉਂਕਿ ਬੋਰਡ ਬਾਰਡ ਨਹੀਂ ਲੱਗੇ ਹੈਗੇ ਇੱਧਰ।
ਨਾਲ ਇਹ ਪਿੰਡ ਹੈਗਾ ਆ ਤਲਵੰਡੀ ਜੱਟਾਂ, ਨਹੀਂ ਤੇ ਤਲਵੰਡੀ ਜੱਟਾਂ ਨਹੀਂ ਹੈ।
ਹਾਂ ਹਾਂ।
ਹੋਰ ਕੋਈ ਪਿੰਡ ਆ।
ਹਾਂ, ਕਮੈਂਟ ਕਰਕੇ ਆਪ ਹੀ ਦੱਸ ਦਿਓ ਕਿਹੜਾ ਪਿੰਡ ਆ।
ਦਾਰਾਪੁਰ ਆ ਸ਼ਾਇਦ।
ਕਿਹੜੇ ਰੋਡ ਤੇ ਆਪਾਂ?
ਆਪਾਂ ਗੜ੍ਹਦੀਵਾਲਾ ਰੋਡ ਤੇ ਚੜ੍ਹ ਚੁੱਕੇ ਆਂ ਇਸ ਵੇਲੇ, ਠੀਕ ਆ।
ਓਕੇ।
ਤੇ ਹੁਣ ਜਿਹੜੀ ਸੜਕ ਆ ਕੁਛ ਪੱਧਰੀ ਆਈ ਆ, ਨਹੀਂ ਤਾਂ ਪਹਿਲਾਂ ਤਾਂ ਟੋਏ ਟਿੱਬੇ ਸੀਗੇ, ਸਕੂਟਰੀ ਮਾੜੀ ਜਿਹੀ 30-40 ਤੇ ਜਾਂਦੀ ਸੀਗੀ, ਨਾਲ ਹੀ ਮੂਹਰੇ ਹਜੋਕਾ ਆ ਜਾਂਦਾ ਹੈਗਾ।
ਬਿਲਕੁਲ ਜੀ, ਬਿਲਕੁਲ। ਚੱਲੀਏ ਵਿੱਕੀ ਫੇਰ?
ਚਲੋ ਜੀ, ਚਲੋ, ਖਿੱਚਾਂ ਹੁਣ ਥੋੜ੍ਹੀ ਜਿਹੀ।
ਖਿੱਚ ਲਾ।
ਚੱਲ ਫੇਰ, ਲੈ ਫੇਰ।
ਲਓ ਜੀ, ਇਸ ਵਕਤ ਅਸੀਂ ਪਹੁੰਚ ਗਏ ਹਾਂ ਪਿੰਡ ਗਾਹਲੋਵਾਲ ਤੇ ਪਿੰਡ ਬਹੁਤ ਜ਼ਿਆਦਾ ਸੋਹਣਾ ਆ। ਆਪਾਂ ਇੱਥੋਂ ਦੀ ਹੋਵਾਂਗੇ ਕਿ ਕਿਹੜੇ ਗੜ੍ਹ ਨੂੰ ਨਿਕਲਾਂਗੇ ਇੱਥੋਂ?
ਗੜ੍ਹ ਨੂੰ, ਗੜ੍ਹ ਨੂੰ।
ਤੇ ਇੱਧਰ ਨੂੰ ਮੋੜ ਲੈ, ਇੱਧਰ ਨੂੰ। ਹਾਂ, ਅਸੀਂ ਨਿਕਲਾਂਗੇ ਗੜ੍ਹ ਵੱਲ ਨੂੰ ਤੇ ਆ ਜਾਓ ਸਾਡੇ ਨਾਲ ਹੀ। ਜੀ, ਇਸ ਟਾਈਮ ਅਸੀਂ ਪਹੁੰਚ ਗਏ ਹਾਂ ਪਿੰਡ ਬਾਗਾ। ਤੁਸੀਂ ਪਿੱਛੇ ਬੋਰਡ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ, ਅਸੀਂ ਪਹੁੰਚੇ ਹਾਂ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ, ਮਨਜੋਤ ਭਾਜੀ ਹੁਣਾਂ ਦੇ ਆਸ਼ਰਮ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਨਜੋਤ ਭਾਜੀ ਹੁਣੀ ਦਿਨ ਰਾਤ ਜਿੱਥੇ ਹੜ੍ਹ ਆਏ ਹੋਏ ਹਨ ਤੇ ਦਿਨ ਰਾਤ ਉਹ ਸੇਵਾ ਕਰਦੇ ਹਨ ਤੇ ਇੱਕ ਬਹੁਤ ਹੀ ਚੰਗਾ ਉਪਰਾਲਾ ਮਨਜੋਤ ਭਾਜੀ ਹੁਣਾਂ ਦਾ। ਸਾਡਾ ਦਿਲ ਤੋਂ ਸਲੂਟ ਆ ਮਨਜੋਤ ਭਾਜੀ ਹੁਣਾਂ ਨੂੰ, ਜੋ ਕਿ ਇੱਕ ਬਹੁਤ ਨੇਕ ਕੰਮ ਕਰ ਰਹੇ ਹਨ। ਤੇ ਇਹ ਉਹਨਾਂ ਦਾ ਆਸ਼ਰਮ ਆ ਜਿੱਥੇ ਬੇਸਹਾਰਿਆਂ ਨੂੰ ਸਹਾਰਾ ਦਿੱਤਾ ਜਾਂਦਾ ਹੈ ਤੇ ਬਹੁਤ ਵਧੀਆ ਸੇਵਾ ਕਰ ਰਹੇ ਆ ਮਨਜੋਤ ਭਾਜੀ ਹੋਣੀ। ਹਾਂਜੀ, ਇਸ ਟਾਈਮ ਪਹੁੰਚ ਗਏ ਆ ਪਿੰਡ ਸਰਹਾਲਾ। ਪਿੰਡ ਸਰਹਾਲੇ ਤੋਂ ਹੁੰਦੇ ਹੋਏ ਅਸੀਂ ਪਾਵਾਂਗੇ ਗੜ੍ਹ ਨੂੰ ਚਾਲੇ। ਗੜ੍ਹ ਸਿਰਫ ਇੱਥੋਂ 1.5 ਕਿਲੋਮੀਟਰ ਦੂਰੀ ਤੇ ਸਥਿਤ ਆ।
ਲਓ ਜੀ, ਇਸ ਵਕਤ ਆਪਾਂ ਪਹੁੰਚ ਗਏ ਹਾਂ ਜੀ ਗੜ੍ਹ ਤੇ ਆਪਾਂ ਹੁਣ ਜਾਵਾਂਗੇ ਕੇਸੂਪੁਰ ਰੋਡ ਤੇ ਉਸ ਤੋਂ ਗਾਂਹ ਹੈਗੀਆਂ ਲਿੱਟਾਂ ਜੀ।
ਲਿੱਟਾਂ, ਹਨਾ ਵਿੱਕੀ, ਚੱਲੀਏ ਫੇਰ?
ਤੇ ਹੋਰ ਚਲੋ, ਆਜੋ, ਬਹਿ ਜਾਓ।
ਲਓ ਜੀ, ਇਸ ਟਾਈਮ ਅਸੀਂ ਗੜ੍ਹ ਘੁੰਮ ਰਹੇ ਹਾਂ, ਬਾਜ਼ਾਰਾਂ ਬਜ਼ੂਰਾਂ ਵੱਲ ਵੀ ਤੁਹਾਨੂੰ ਦਿਖਾਵਾਂਗੇ। ਅੱਜ ਬਾਜ਼ਾਰ ਘੁੰਮਾਂਗੇ, ਅੱਜ ਤੁਹਾਨੂੰ ਗੜ੍ਹ ਦੀਆਂ ਸੜਕਾਂ ਦਿਖਾਵਾਂਗੇ, ਗੜ੍ਹ ਸ਼ਹਿਰ ਦੀਆਂ। ਤੇ ਗੜ੍ਹ ਸ਼ਹਿਰ ਵੀ ਦਿਲਦਾਰਾਂ ਦਾ ਸ਼ਹਿਰ ਆ ਨਾ ਵਿੱਕੀ?
ਬਿਲਕੁਲ ਬਿਲਕੁਲ ਜੀ, ਗੜ੍ਹਦੀਵਾਲ ਜਿਹੜਾ ਇਹ ਆਪਣੇ ਟਾਂਡੇ ਏਰੀਏ ਨਾਲ ਹੀ ਲੱਗਦਾ ਹੈ ਤਕਰੀਬਨ।
ਤੇ ਬਹੁਤ ਸੋਹਣਾ ਸ਼ਹਿਰ ਹੈ ਇਹ। ਲਓ ਜੀ ਮਿੱਤਰੋ, ਹੁਣ ਆਪਾਂ ਕੇਸੂਪੁਰ ਰੋਡ ਵੱਲ ਨੂੰ ਪਾ ਲਏ ਚਾਲੇ ਤੇ ਇੱਥੋਂ 5 ਕਿਲੋਮੀਟਰ ਦੂਰੀ ਤੇ ਸਥਿਤ ਆ ਪਿੰਡ ਲਿੱਟਾਂ। ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਲਓ ਜੀ, ਆਪਾਂ ਬਸ ਲਿੱਟਾਂ ਪਿੰਡ ਦੇ ਨੇੜੇ ਤੇੜੇ ਹੀ ਆ ਤੇ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਤੇ ਆਹ ਕਿਹੜਾ ਪਿੰਡ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਲਓ ਜੀ ਮਿੱਤਰੋ, ਆਪਾਂ ਪਿੰਡ ਕੇਸੂਪੁਰ ਦੇ ਨੇੜੇ ਤੇੜੇ ਆ, ਬਸ ਲਿੱਟਾਂ ਪਿੰਡ ਪਹੁੰਚਣ ਹੀ ਵਾਲੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਸੀਂ ਦੇਖ ਹੀ ਰਹੇ ਹੁਣ ਸਾਡੀ ਮਿਹਨਤ। ਆਪਾਂ ਕਿੱਥੋਂ ਟਾਂਡੇ ਤੋਂ ਤੁਰੇ ਆ, ਘੱਟੋ ਘੱਟ ਸਾਨੂੰ ਘੰਟਾ ਲੱਗ ਗਿਆ ਨਾ ਵਿੱਕੀ?
ਪੂਰਾ 1 ਘੰਟਾ ਲੱਗ ਗਿਆ ਜੀ ਸਾਨੂੰ ਟਾਂਡੇ ਤੋਂ ਗੜ੍ਹਦੀਵਾਲ ਆਉਣ ਨੂੰ। ਹਾਂ। ਅੱਗੇ ਸਾਨੂੰ ਉਹ ਪਹਾੜ ਵੀ ਦਿਸਣ ਲੱਗ ਪਏ ਆ।
ਸਾਡਾ ਸਭ ਤੋਂ ਜ਼ਿਆਦਾ ਸਮਾਂ ਖਰਾਬ ਕੀਤਾ ਜਿਹੜੇ ਸੜਕਾਂ ਤੇ ਪਿੰਡਾਂ ਦੇ ਵਿੱਚ ਟੋਏ, ਪਾਣੀ ਮੀਂਹ ਕਰਕੇ ਟੋਏ ਪਏ ਹੋਏ ਆ, ਉਹਨਾਂ ਕਰਕੇ ਸਾਡਾ ਸਮਾਂ ਥੋੜਾ ਜਿਹਾ ਖਰਾਬ ਹੋਇਆ, ਨਹੀਂ ਤਾਂ ਅਸੀਂ ਟਾਈਮ ਸਿਰ ਪਹੁੰਚ ਜਾਣਾ ਸੀ।
ਸਤਿੰਦਰ, ਇੱਥੋਂ ਵੀ ਪਹਾੜ ਦਿਸਣ ਲੱਗ ਪਏ ਆ ਨਾ, ਉਹ ਦੇਖ।
ਪਹਾੜ, ਅਸੀਂ ਪਹਾੜ ਵੀ ਤੁਹਾਨੂੰ ਦਿਖਾਵਾਂਗੇ। ਇੱਥੋਂ ਪਹਾੜ ਦਿਖਦੇ ਆ, ਉਹ ਸ਼ਾਇਦ ਤੁਹਾਨੂੰ ਦਿਖਦੇ ਹੁਣ, ਦਰਖਤ ਆ ਗਏ ਵਿੱਕੀ ਮੂਹਰੇ।
ਗਾਂਹ ਜਾ ਕੇ ਦਿਸਣ ਲੱਗ ਪਏ।
ਗਾਂਹ ਜਾ ਕੇ ਦਿਖਾਉਂਦੇ ਤੁਹਾਨੂੰ, ਕੋਈ ਗੱਲ ਨਹੀਂ। ਲਓ ਜੀ ਮਿੱਤਰੋ, ਅਸੀਂ ਬਾਂਡਾ ਪਿੰਡ ਦੇ ਨੇੜੇ ਤੇੜੇ ਆ ਤੇ ਹੁਣ ਆਪਾਂ ਇੱਥੋਂ ਲਿੱਟਾਂ ਪਿੰਡ ਨੂੰ ਚੱਲਾਂਗੇ। ਤੁਸੀਂ ਵਿਊ ਚੈੱਕ ਕਰੋ, ਇੱਧਰਲਾ ਮਾਹੌਲ ਕਿੰਨਾ ਸ਼ਾਂਤ ਆ ਤੇ ਹਜੋਕੇ ਬਹੁਤ ਜ਼ਿਆਦਾ ਆ, ਪਰ ਕੋਈ ਗੱਲ ਨਹੀਂ, ਸਕਰੀਨ ਹਿੱਲਣੀ ਆ, ਮਾੜਾ ਜਿਹਾ ਤੁਸੀਂ ਅੰਡਰਸਟੈਂਡ ਕਰ ਲਿਓ ਇਹ ਚੀਜ਼ਾਂ ਨੂੰ ਕਿ ਸਾਡੀ ਜਿਹੜੀ ਗਿੰਬਲ ਆ ਉਹ ਵੀ ਜ਼ਿਆਦਾ ਹਿੱਲਦੀ ਆ। ਲਓ ਜੀ ਮਿੱਤਰੋ, ਅਸੀਂ ਬਸ ਲਿੱਟਾਂ ਪਿੰਡ ਦੇ ਨੇੜੇ ਤੇੜੇ ਆ। ਆਹ ਕਿਹੜਾ ਧਾਰਮਿਕ ਸਥਾਨ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਇਸ ਟਾਈਮ ਕੰਢੀ ਏਰੀਏ ਦੇ ਪਿੰਡਾਂ ਵੱਲ ਘੁੰਮ ਰਹੇ ਆ, ਹਨਾ ਵਿੱਕੀ?
ਬਿਲਕੁਲ ਜੀ, ਆਪਾਂ ਇਸ ਵੇਲੇ ਹੈਗੇ ਜੀ, ਇਹਨੂੰ ਕੰਢੀ ਏਰੀਆ ਕਹਿ ਦਿੱਤਾ ਜਾਂਦਾ, ਜਿਹੜਾ ਗੜ੍ਹਦੀਵਾਲ ਤੋਂ ਥੋੜਾ ਜਿਹਾ ਹਟ ਜਾਂਦਾ ਪਿੰਡ। ਹਾਂ। ਹਾਂ, ਇਹ ਪੈਂਦੇ ਗੜ੍ਹਦੀਵਾਲ ਤੇ ਟਾਂਡਾ ਹਲਕਾ ਹੀ ਇਹਨਾਂ ਨੂੰ ਪੈਂਦਾ ਮੇਰਾ ਖਿਆਲ, ਜਾਂ ਇਹਨਾਂ ਨੂੰ ਸ਼ਾਨ ਚੁਰਾਸੀ ਪੈਂਦਾ।
ਲਓ ਜੀ ਮਿੱਤਰੋ, ਅਕਸਰ ਅਸੀਂ ਪਿੰਡ ਲਿੱਟਾਂ ਪਹੁੰਚ ਹੀ ਗਏ ਆ। ਇੱਥੋਂ ਰਛਪਾਲਮਾ 1 ਕਿਲੋਮੀਟਰ ਦੂਰੀ ਤੇ ਸਥਿਤ ਆ। ਹੁਣ ਅਸੀਂ ਪਿੰਡ ਲਿੱਟਾਂ ਸ਼ੂਟ ਕਰਾਂਗੇ। ਸਾਨੂੰ ਜਿਨ੍ਹਾਂ ਨੇ ਸਪਾਂਸਰ ਕੀਤਾ ਸੀ ਆਪਣਾ ਪਿੰਡ, ਉਹ ਸਾਡੇ ਭਰਾ ਲੈਣ ਆਏ ਆ ਤੇ ਵੀਰ ਸਾਡੇ ਆ ਰਹੇ ਆ ਤੇ ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਵੀਡੀਓ ਸਕਿਪ ਨਾ ਕਰਿਓ। ਪਹੁੰਚ ਗਏ ਆ ਤੇ ਸੰਦੀਪ ਭਾਜੀ ਹੁਣੀ ਸਾਡੇ ਨਾਲ ਆ, ਜਿਨ੍ਹਾਂ ਨੇ ਪਿੰਡ ਸਪਾਂਸਰ ਕੀਤਾ ਸੀ। ਹੁਣ ਅਸੀਂ ਪਿੰਡ ਪਿੰਡ ਦੀਆਂ ਗਲੀਆਂ ਗਲੀਆਂ ਦੇ ਵਿੱਚ ਘੁੰਮਾਂਗੇ ਤੇ ਪਿੰਡ ਬਾਰੇ ਦੱਸਾਂਗੇ ਤੁਹਾਨੂੰ, ਪਿੰਡ ਵਿੱਚ ਕੀ ਖਾਸ ਆ, ਕੀ ਨਹੀਂ। ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਸਾਡਾ ਨਾ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਕਿ ਜਿਹੜੇ ਸਾਡੇ ਸੱਜਣ ਮਿੱਤਰ ਕਾਫੀ ਲੰਬੇ ਸਮੇਂ ਤੋਂ ਵਿਦੇਸ਼ਾਂ ਦੀ ਧਰਤੀ ਉੱਤੇ ਬੈਠੇ ਹੋਏ ਹਨ, ਉਹ ਆਪਣਾ ਪਿੰਡ ਦੇਖ ਕੇ ਸਾਡੀ ਵੀਡੀਓ ਰਾਹੀਂ ਮਤਲਬ ਆਪਣੇ ਪਿੰਡ ਨੂੰ ਯਾਦ ਕਰਦੇ ਰਹਿਣ। ਤੇ ਆਜੋ ਆਪਾਂ ਤੁਹਾਨੂੰ ਪਿੰਡ ਘੁਮਾਉਂਦੇ ਆ। ਲਓ ਜੀ, ਵਿੱਕੀ ਸਾਡਾ ਕੈਮਰਾ ਸੈੱਟ ਕਰਦਾ ਹੋਇਆ, ਹੁਣ ਆਪਾਂ ਲਿੱਟਾਂ ਪਿੰਡ ਸ਼ੂਟ ਕਰਾਂਗੇ। ਵਿੱਕੀ ਮੇਰਾ ਭਰਾ, ਟਾਈਮ ਬਹੁਤ ਘੱਟ ਆ ਤੇ ਆਪਾਂ ਕਈ ਕੁਛ ਕਰਨਾ ਆ।
ਮੈਂ ਕਿਹਾ 10 ਮਿੰਟਾਂ ਦੇ ਵਿੱਚ ਸਾਰਾ ਕੰਮ ਨਿਬੇੜ ਦੇਣਾ ਆਪਾਂ।
ਛੇਤੀ ਖਿੱਚ ਲਾ ਮੇਰਾ ਵੀਰ ਨਾ, ਲਿੱਟਾਂ ਪਿੰਡ ਸ਼ੂਟ ਕਰਨਾ ਆ। ਕਿੰਨਾ ਸਮਾਂ ਲੱਗ ਜੂਗਾ ਸਾਨੂੰ ਪਿੰਡ ਲਿੱਟਾਂ ਸ਼ੂਟ ਕਰਦਿਆਂ ਨੂੰ?
ਪਿੰਡ ਛੋਟਾ ਹੀ ਆ, 15 ਤੋਂ 20 ਮਿੰਟ ਲੱਗਣਗੇ ਬਸ।
ਐਵੇਂ 15 ਤੋਂ 20 ਮਿੰਟ ਲੱਗਣ? ਵਿੱਕੀ, ਕਹਿਣਾ ਹੀ ਹੁੰਨਾ ਤੂੰ, ਘੱਟੋ ਘੱਟ ਮੈਨੂੰ ਪਤਾ ਨਾ ਤੇਰਾ ਹਿਸਾਬ ਕਿਤਾਬ।
ਮੈਂ ਕਿਹਾ 20 ਮਿੰਟਾਂ 'ਚ ਪਿੰਡ ਸ਼ੂਟ ਕਰ ਦੇਣਾ ਸਾਰਾ।
ਚੱਲ ਠੀਕ ਆ, ਦੇਖਦੇ ਆ 20 ਮਿੰਟਾਂ ਤੂੰ ਪਿੰਡ ਸ਼ੂਟ ਕਰ ਦਿੰਦਾ ਕਿ ਨਹੀਂ।